ਤੇ ਇਹ ਨੇ ਭਾਈ ਸਾਹਿਬ ਮੇਰੇ, ਜੋ ਕਿ ਇੰਗਲੈਂਡ ਤੋਂ ਆਏ ਨੇ, ਤੇ ਮੈਨੂੰ ਸਪੈਸ਼ਲ ਇਹਨਾਂ ਨੇ ਲੈਂਬ ਕੜੀ ਬਣਾਉਣੀ ਸਿਖਾਈ ਹੈ, ਉਹ ਵੀ ਟਵਿਸਟ ਵਾਲੀ। ਤੇ ਭਾਜੀ, ਮਟਨ ਗਲ ਗਿਆ ਚੰਗੀ ਤਰ੍ਹਾਂ ਭਾਜੀ। ਭਾਈ ਲਾਜਵਾਬ। ਹੁਣ ਵੇਟ ਨਹੀਂ ਹੋ ਰਹੀ ਭਾਜੀ, ਮੇਰਾ ਮਨ ਕਰਦਾ ਹੁਣੇ ਮੈਂ ਚੱਲਿਆ ਇਹਨੂੰ ਲੈ ਕੇ। ਤੁਸੀਂ ਵੀ ਆ ਜਾਓ।
ਮੈਨੂੰ ਵੀ ਨਾਲ ਲੈ ਜਾ ਯਾਰ।
ਆਓ ਯਾਰ, ਚੱਲੀਏ ਆਪਾਂ, ਖਾਈਏ ਪੀਏ ਮਜ਼ੇ ਨਾਲ। ਆ ਜਾਓ।
ਦੋਸਤੋ, ਅਰੇ ਨਹੀਂ, ਮੈਨੂੰ ਇੱਕ ਚੱਕ ਲੈਣ ਦੇ ਯਾਰ।
ਓ ਯਾਰ।
ਨਾ, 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 ਜਾਣ ਦੇ, ਜਾਣ ਦੇ। ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਦੋਸਤ ਰਣਜੀਤ ਸਿੰਘ ਜੱਗੀ ਵਿੱਚ ਦੀ ਕਿਚਨ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਤੁਹਾਨੂੰ ਖਵਾਵਾਂਗੇ ਬੱਕਰਾ, ਪਰ ਉਸ ਬੱਕਰੇ 'ਚ ਵੀ ਟਵਿਸਟ ਹੈ। ਉਹ ਟਵਿਸਟ ਤੁਹਾਨੂੰ ਥੋੜੀ ਦੇਰ ਤੱਕ ਤੁਹਾਨੂੰ ਪਤਾ ਚੱਲੇਗਾ ਜਾਂ ਤੁਹਾਨੂੰ ਦੱਸਾਂਗੇ। Thank you. ਲੋ ਜੀ ਦੋਸਤੋ, ਅਸੀਂ ਹੋ ਗਏ ਰੈਡੀ ਬੱਕਰਾ ਬਣਾਉਣ ਵਾਸਤੇ। ਤੇ ਪਹਿਲੇ ਲਾ ਲਓ ਇੱਥੇ ਅੱਗ। ਉਸ ਤੋਂ ਬਾਅਦ ਇਸ ਵਿੱਚ ਪਾਓ ਦੇਸੀ ਘਿਓ ਦੇ 4 ਚਮਚੇ। ਤੁਸੀਂ ਮਸਟਰਡ ਆਇਲ, ਫਰਾਈਡ ਆਇਲ, ਜੋ ਤੁਸੀਂ ਆਇਲ ਤੁਸੀਂ ਪਸੰਦ ਕਰਦੇ ਹੋ, ਤੁਸੀਂ ਉਹ ਆਇਲ ਪਾ ਸਕਦੇ, ਪਰ ਮੈਂ ਦੇਸੀ ਬਟਰ ਪਸੰਦ ਕਰਦਾ ਗਾ। ਤੇ ਇਹ ਦੇਸੀ ਘਿਓ ਦੇ ਅਸੀਂ ਪਾ ਲਏ 4 ਚਮਚੇ ਠਾ ਕਰਕੇ। 300 ਗ੍ਰਾਮ ਓਨੀਅਨ, ਮੀਨਿੰਗ ਪਿਆਜ਼, ਤੇ 250 ਗ੍ਰਾਮ, 300 ਗ੍ਰਾਮ ਤੁਸੀਂ ਟਮਾਟੋ ਪਿਊਰੀ ਠਾ ਕਰ ਲੈਣੀ ਹੈ। ਉਸ ਤੋਂ ਪਹਿਲੇ ਅਸੀਂ ਗਾਰਲਿਕ ਜਿੰਜਰ ਦਾ ਪੇਸਟ ਵੀ ਬਣਾ ਲਾਂਗੇ ਇੱਥੇ, ਤੇ ਹੌਲੀ ਹੌਲੀ ਤੁਹਾਨੂੰ ਦੱਸਾਂਗਾ। ਇੱਕ ਟਵਿਸਟ ਵੀ ਹੈਗਾ, ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਲੋ ਜੀ ਦੋਸਤੋ, ਦੇਸੀ ਘਿਓ ਸਾਡਾ ਗਰਮ ਹੋ ਗਿਆ। ਤੁਸੀਂ ਇਸ ਮਸਟਰਡ ਆਇਲ, ਮਤਲਬ ਸਰੋਂ ਦਾ ਤੇਲ, ਕੋਈ ਵੀ ਆਇਲ ਇਸ ਯੂਜ਼ ਕਰ ਸਕਦੇ ਹੋ। ਸਾਡਾ ਘਿਓ ਹੋ ਗਿਆ ਗਰਮ, ਦੇਸੀ ਘਿਓ ਸਪੈਸ਼ਲ ਮੈਂ ਤਾਂ ਬਹੁਤ ਪਸੰਦ ਕਰਦਾ ਯਾਰੋ। ਆਹ ਪੈ ਗਿਆ ਪਿਆਜ਼, ਯਾਨੀ ਕਿ ਓਨੀਅਨ। ਇਹਨੂੰ ਹੁਣ ਅਸੀਂ ਕਰ ਲੈਣਾ ਹੈਗਾ ਗੋਲਡਨ ਫਰਾਈ। ਤੁਸੀਂ ਪਿਆਜ਼ ਜਿਸ ਤਰ੍ਹਾਂ ਬਣਾਉਣਾ ਚਾਹੁੰਦੇ ਹੋ, ਜ਼ਿਆਦਾ ਥੋੜੀ ਥਿਕ ਗ੍ਰੇਵੀ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਇਸ ਵਿੱਚ ਜ਼ਿਆਦਾ ਪਿਆਜ਼ ਪਾ ਲਓ। ਜੇ ਤੁਸੀਂ ਪਤਲੀ ਗ੍ਰੇਵੀ ਪਸੰਦ ਕਰਦੇ ਹੋ, ਮਿੱਠਾ ਨਹੀਂ ਪਸੰਦ ਕਰਦੇ, ਤੁਸੀਂ ਇੱਕ ਪਿਆਜ਼ ਵੀ ਪਾ ਸਕਦੇ ਹੋ। ਉਹ ਤੁਹਾਡੇ ਤੇ ਡਿਪੈਂਡ ਹੈਗਾ, ਕੋਈ ਐਸੀ ਗੱਲ ਨਹੀਂ। ਤੇ ਇਹ ਦੇਖੋ, ਹੁਣ ਅਸੀਂ ਇਹਨੂੰ ਕਰ ਦੇਣਾ ਫੁੱਲ ਗੋਲਡਨ ਬਰਾਊਨ। ਗੋਲਡਨ ਬਰਾਊਨ ਕਰਨ ਦਾ ਕੀ ਫਾਇਦਾ ਹੈਗਾ? ਇਹਦਾ ਮਿਠਾਸ ਮਰ ਜਾਂਦੀ ਹੈਗੀ ਹੈ ਤੇ ਤੁਹਾਨੂੰ ਵਧੀਆ ਤੋਂ ਵਧੀਆ ਇਹਦਾ ਫਲੇਵਰ ਅੰਦਰ ਤੁਹਾਨੂੰ ਮਿਲੇਗਾ। ਦੋਸਤੋ, ਹੁਣ ਅਸੀਂ ਇਸੀ ਤਰ੍ਹਾਂ ਇਹਨੂੰ ਗੋਲਡਨ ਬਰਾਊਨ ਕਰ ਲੈਣੀ ਹੈ। ਗੋਲਡਨ ਬਰਾਊਨ ਹੋਣ ਤੱਕ ਅਸੀਂ ਵੇਟ ਕਰਾਂਗੇ।
ਓ ਭਾਜੀ, ਕੀ ਹਾਲ ਚਾਲ? ਉਹ ਤੁਸੀਂ ਮੇਰੀ ਕਿਚਨ 'ਚ ਕੀ ਕਰ ਰਹੇ ਹੋ ਯਾਰ?
ਉਹ ਮੈਂ ਕਿਚਨ ਵਿਹਲੀ ਪਈ ਸੀ ਯਾਰ, ਤੇ ਮੈਂ ਕਿਹਾ ਚਲੋ ਮੈਂ ਤੇਰੇ ਦੋਸਤਾਂ ਨੂੰ ਮੈਂ ਕੋਈ ਥੋੜਾ ਜਿਹਾ ਟਵਿਸਟ ਵਾਲੀ ਚੀਜ਼ ਬਣਾ ਕੇ ਖਵਾਵਾਂ।
ਵਾਹ ਜੀ ਵਾਹ, ਤੁਸੀਂ ਤਾਂ ਸਵਾਦ ਲਿਆਦਾ ਯਾਰ।
ਤੇ ਕਿਚਨ ਦਾ ਧਿਆਨ ਰੱਖੀਦਾ ਨਾ ਯਾਰ ਜੀ, ਤੂੰ ਆਪਣੀ ਕਿਚਨ ਤੂੰ।
ਯਾਰ ਖੁਸ਼ਬੂ ਆ ਰਹੀ ਹੈ ਦੇਸੀ ਘਿਓ ਦੀ। ਭਾਜੀ, ਕੀ ਬਣਾ ਰਹੇ ਹੋ ਅੱਜ ਫਿਰ?
ਆਹਾ, ਅੱਜ ਤੁਹਾਡਾ ਵਾਸਤੇ ਸਪੈਸ਼ਲ ਬੱਕਰਾ ਬਣ ਰਿਹਾ ਭਰਾ ਜੀ।
ਓਹੋ।
ਤੁਹਾਡੇ ਸਾਰੇ ਦੋਸਤਾਂ ਨੂੰ ਇਹ ਤਰੀਕਾ ਦੱਸ ਰਿਹਾ, ਵਧੀਆ ਤਰੀਕਾ ਵਿਦ ਟਵਿਸਟ।
ਓਹੋ, ਬਹੁਤ ਮਜ਼ਾ ਆਉਣ ਵਾਲਾ ਭਾਜੀ।
ਤੇ ਟਵਿਸਟ ਤੁਹਾਨੂੰ ਪਤਾ ਹੈ।
ਅੱਛਾ ਜੀ, ਫਿਰ ਟਵਿਸਟ, ਅੱਛਾ ਟਵਿਸਟ, ਓਹੋ ਸੌਰੀ ਯਾਰ, ਲੋ ਯਾਰ ਤੁਹਾਡਾ ਟਵਿਸਟ ਲੋ ਜੀ।
ਉਹ ਨਹੀਂ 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 ਯਾਰ, ਆਹ ਤਾਂ ਬਰਾਂਡੀ ਹੈ। ਮੈਂ ਆਇਆ ਹੋਇਆ ਪੰਜਾਬ ਇੰਡੀਆ ਵਿੱਚ, ਤੇ ਮੈਂ ਦੇਸੀ ਦਾਰੂ ਯੂਜ਼ ਕਰਾਂਗਾ, ਦੇਸੀ।
ਠੀਕ ਹੈ ਜੀ। ਓਹੋ, ਦੇਸੀ, ਵਾਹ ਵਾਹ, ਚਲੋ ਜੀ।
ਆਹ ਤੁਹਾਨੂੰ ਕਰਾਂਗਾ ਇਹ ਇੰਗਲੈਂਡ ਦੀ ਮਹਾਰਾਣੀ ਵਾਲਾ।
ਓ ਵਾਹ, ਇਹ ਤਾਂ ਗੁਲਾਬਾਂ ਵਾਲੀ, ਬੜਾ ਮਜ਼ਾ ਆਣਾ ਇਹਨੂੰ ਤਾਂ ਯਾਰ।
ਇਹ ਦੇਖੋ, ਤੁਹਾਨੂੰ ਮਜ਼ਾ ਨਾ ਆਇਆ ਤੇ ਪੈਸੇ ਵਾਪਸ।
ਪੈਸੇ ਵਾਪਸ, ਦੇਖ ਲਓ ਭਾਈ ਸਾਹਿਬ, ਦੇਖ ਲਓ।
ਜੀ ਜਨਾਬ, ਜਿੰਨੇ ਤੁਸੀਂ ਪੈਸੇ ਦੋਗੇ ਉਨੇ ਵਾਪਸ।
ਓਹੋ, ਇਹ ਤਾਂ ਸਾਨੂੰ ਸੁੱਖ ਫਾਇਦਾ ਨਾ ਹੋਇਆ ਯਾਰ।
ਨੋ ਨਾ,
ਸਾਨੂੰ ਬਣਾ ਕੇ ਖਵਾਓ, ਬਣਾਓ ਤੇ ਵਧੀਆ ਖਵਾਓ, ਅਸੀਂ ਫਿਰ ਦੱਸਾਂਗੇ ਕਿੰਨਾ ਵਧੀਆ ਟਵਿਸਟ ਆਇਆ ਤੁਹਾਡੇ।
ਨੋ ਪ੍ਰੋਬਲਮ। ਇਹ ਮੈਂ ਤੁਹਾਨੂੰ ਦੇਸੀ ਇੰਗਲਿਸ਼ ਸਟਾਈਲ ਖਵਾ ਰਿਹਾ।
ਓਹੋ ਮਾਈ ਗੋਡ।
ਮੇਰੀ ਫੇਵਰਟ ਡਿਸ਼ ਹੈ ਜਿਹੜੀ ਲਾਸਟ ਟਾਈਮ ਤੁਸੀਂ ਇੰਗਲੈਂਡ ਆਏ ਸੀਗੇ ਉਦੋਂ ਬਣਾਈ ਸੀਗੀ, ਉਹ ਤੁਹਾਨੂੰ ਖਵਾਈ ਸੀ ਨਾ।
ਅੱਛਾ ਜੀ, ਹਾਂਜੀ ਹਾਂਜੀ, ਤਾਂ ਹੀ ਤਾਂ ਕਿਹਾ, ਮੈਂ ਕਿਹਾ ਸ਼ਾਇਦ ਇਹਦੀ ਲੋੜ ਪਏਗੀ ਤੁਹਾਨੂੰ।
ਨਾ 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 ਨਾ, ਮੈਂ ਤੇ ਟਵਿਸਟ ਤਾਂ ਹੀ ਕਿਹਾ, ਟਵਿਸਟ ਕਰਤੀ, ਟਵਿਸਟ ਕਰਤੀ, ਪਟਿਆਲਾ ਤੇ ਪਟਿਆਲੇ ਚਲੇਗੀ ਮਹਾਰਾਣੀ, ਸਾਡੀ ਇੰਗਲੈਂਡ ਦੀ ਮਹਾਰਾਣੀ, ਪਰ ਜਨਾਬ ਦੇਸੀ।
ਅੱਛਾ, ਓਹੋ, ਪਟਿਆਲਾ ਸ਼ਾਹੀ ਸ਼ਹਿਰ ਚ ਪਟਿਆਲਾ ਸ਼ਾਹੀ। ਓਹੋ ਵਾਈ ਗੋਡ, ਬਹੁਤ ਮਜ਼ਾ ਆਇਆ ਯਾਰ। ਓਹੋ ਹੋ ਹੋ, ਬਹੁਤ ਮਜ਼ਾ ਭਾਈ, ਸਵਾਦ ਪੂਰਾ ਆਏਗਾ ਜੀ।
ਇਹ ਪਾਵਾਂਗੇ, ਤੁਹਾਨੂੰ ਮਜ਼ਾ ਨਾ ਇਹ ਚ ਤੇ ਬਿਲਕੁਲ ਬਿਲਕੁਲ। ਅੱਛਾ, ਪਤਾ ਕਿਵੇਂ ਯੂਜ਼ ਕਰਨੀ ਹੈ?
ਚਲੋ ਹਾਂਜੀ।
ਇਹਨੂੰ ਇੱਕਦਮ ਨਹੀਂ ਪਾ ਦੇਣੀ ਜੇ ਇੱਕ, ਨਾ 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 ਨਾ, ਉਹ ਨਹੀਂ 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 ਨਹੀਂ, ਅਸੀਂ ਬੱਕਰੇ ਨੂੰ ਡਰੰਕ ਨਹੀਂ ਹੋਣ ਦੇਣਾ।
ਅੱਛਾ, ਮੈਂ ਸੋਚਿਆ ਮੈਂ ਹਾਂ ਹੁਣੀ ਪਾ ਦੋਗੇ ਯਾਰ। ਗਲਾਸਾਂ 'ਚ ਪਾਓਗੇ ਕਿ ਇਹਦੇ 'ਚ ਪਾਓਗੇ? ਓ ਮਾਈ ਗੋਡ,
ਇਹ ਜ਼ਿਆਦਾ ਇੱਕਦਮ ਪਾਤੀ, ਬੱਕਰੇ ਨਾਲ ਤੂੰ ਭੱਜ ਜਾਣਾ, ਡਰੰਕ ਹੋ ਜਾਣਾ।
ਉਹ ਭਾਜੀ ਕਿਤੇ ਬੱਕਰਾ ਫੜਨਾ ਪੈ ਜੇ ਸਾਨੂੰ।
ਤਾਂ ਹੀ ਗਿਆ ਨਾ ਟਵਿਸਟ, ਹਲਕਾ ਹਲਕਾ ਪਹਿਲੇ ਥੋੜਾ ਇੱਕ ਪਟਿਆਲਾ ਸ਼ਾਹੀ ਦਾਂਗੇ ਇਹਨੂੰ, ਉਸ ਤੋਂ ਬਾਅਦ ਫਿਰ ਥੋੜਾ ਹੋਰ।
ਅੱਛਾ ਠੀਕ ਹੈ ਜੀ, ਠੀਕ ਹੈ। ਓ ਹੋ ਹੋ, ਖੁਸ਼ਬੂ ਯਾਰ ਦੇਸੀ ਘਿਓ ਦੀ, ਬਾਈ ਗੋਡ, ਬਹੁਤ ਮਜ਼ਾ ਆਉਣ ਵਾਲਾ ਯਾਰ।
ਦੇਖੋ ਤੁਸੀਂ ਦੇਖੋ,
ਤੇ ਭਾਜੀ ਇਹ ਮਸਾਲੇ ਮਸੂਲੇ ਸੁੱਕੇ ਪਏ ਨੇ, ਪਾਓਗੇ ਤੁਸੀਂ?
ਬਿਲਕੁਲ ਬਿਲਕੁਲ। ਇਹ ਹੈਗੇ ਆ ਸਾਡੇ ਸੁੱਕੇ ਮਸਾਲੇ, ਪਰ ਇਹਨਾਂ ਨੂੰ ਕੋਈ ਨਹੀਂ ਪਾਣਾ, ਇਹਨਾਂ ਵਿੱਚ ਕੋਈ ਮਸਾਲਾ ਨਹੀਂ ਪਾਣਾ, ਕਿਉਂਕਿ ਪਤਾ ਕੀ, ਇਹ ਲੈ ਜਾਓ, ਨੋ ਪ੍ਰੋਬਲਮ, ਕੋਈ ਚੱਕਰ ਨਹੀਂ ਯਾਰ ਜੀ।
ਓਹੋ, ਖੁਸ਼ਬੂ ਬੜੀ ਆ ਰਹੀ ਹੈ। ਉਹ ਚਲੋ ਠੀਕ ਹੈ ਫਿਰ, ਇਹ ਲੈ ਜਾਣਾ ਮੈਂ, ਫਿਰ ਤੁਸੀਂ ਜੋ ਕਰਨਾ ਕਰੋ। ਚਲੋ ਮਿਲਦੇ ਆ ਫਿਰ ਥੋੜੀ ਦੇਰ ਬਾਅਦ।
ਦੋਸਤੋ, ਨੀਲੀ ਪਿਆਜ਼ ਸਾਡੇ ਡਨ ਹੋਣ ਵਾਲੇ ਆ, ਗੋਲਡਨ ਬਰਾਊਨ ਹੋ ਗਿਆ। ਥੋੜੇ ਜਿਹੇ ਅਸੀਂ ਹੋਰ ਕਰਾਂਗੇ, ਕਿਉਂਕਿ ਫਿਰ ਇਹਦਾ ਸਾਰਾ ਮਿੱਠਾਪਨ ਤੁਹਾਨੂੰ ਕੜੀ ਵਿੱਚ ਨਜ਼ਰ ਨਹੀਂ ਆਣਾ। ਬੱਕਰੇ ਦੀ ਭਾਜੀ ਬਣੇਗੀ, ਵਿੱਚ ਬੱਕਰੇ ਦਾ ਫਲੇਵਰ ਆਏਗਾ। ਤੁਸੀਂ ਆਹ ਦੇਖੋ, ਧੁੱਪ 2-3 ਮਿੰਟ, ਜ਼ਿਆਦਾ ਨਹੀਂ, ਅਸੀਂ ਇਹਨੂੰ ਡਾਰਕ ਗੋਲਡਨ ਬਰਾਊਨ ਕਰ ਲੈਣਾ। ਇਹਦਾ ਫਿਰ ਮਿਠਾਸ ਛੂ ਮੰਤਰ। ਯਾਰੋ ਦੋਸਤੋ ਭਰਾਓ, ਇਹ ਬਣ ਗਿਆ ਸਾਡਾ ਪਿਆਜ਼ ਗੋਲਡਨ ਬਰਾਊਨ ਹੋ ਗਿਆ, ਡਾਰਕ ਗੋਲਡਨ ਬਰਾਊਨ। ਉਸ ਤੋਂ ਬਾਅਦ ਉਹ ਗਾਰਲਿਕ ਜਿੰਜਰ ਦਾ ਪੇਸਟ, ਮਤਲਬ ਥੋਮ ਤੇ ਅਦਰਕ ਦਾ। ਉਸ ਤੋਂ ਬਾਅਦ ਥੋੜਾ ਸਟਿਰ ਕਰ ਦਿਓ। ਦੋਸਤੋ, ਹੁਣ ਸਾਡੀ ਗਾਰਲਿਕ ਜਿੰਜਰ ਵੀ ਹੋ ਗਈ। ਹੁਣ ਇਸ 'ਚ ਪਾ ਦਿਆਂਗੇ ਅਸੀਂ ਚੌਪ ਟਮਾਟਰ। ਅਸੀਂ ਟਮਾਟਰ ਦੀ ਪਿਊਰੀ ਬਣਾ ਲਈ ਹੈਗੀ ਹੈ, ਉਹ ਪਾ ਲਈ ਹੈਗੀ ਹੈ। ਇਹ ਤੁਹਾਡੇ 400 ਗ੍ਰਾਮ ਹੋਣਗੇ ਚੌਪ ਟਮਾਟਰ।
ਥੋੜਾ ਥੋੜਾ ਆਰਾਮ ਨਾਲ ਇਹਨੂੰ ਸਟੇਰ ਕਰੋ। ਹੁਣ ਪਾ ਲਾਂਗੇ ਸੋਲਟ, ਤੇ ਸੋਲਟ ਪਾਣਾ ਹੈ 1 ਕਿਲੋ ਮੀਟ ਵਾਸਤੇ 100। ਅੱਗੇ ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ। ਜਿਹਨੇ ਲੂਣ ਜ਼ਿਆਦਾ ਖਾਣਾ ਥੋੜਾ ਵੱਧ ਪਾ ਲਓ, ਜਿਹਨੇ ਘੱਟ ਖਾਣਾ ਘੱਟ ਪਾ ਲਓ। ਜੇ ਲੋੜ ਪਵੇ ਸਵਾਦ ਅੱਗੇ ਤੁਸੀਂ ਬਾਅਦ ਚ ਫਿਰ ਠਾ ਕਰ ਸਕਦੇ ਹੋ। ਇੱਕ ਸਪੂਨ ਅਸੀਂ 'ਚ ਹਲਦੀ ਪਾ ਲਾਂਗੇ ਤੇ ਇਹਦੇ 'ਚ ਇੱਕ ਸਪੂਨ ਤੋਂ ਥੋੜਾ ਜਿਹਾ ਵੱਧ ਰੰਗਤ ਵਾਸਤੇ, ਡਿਪੈਂਡ ਹੈ ਜਿਸ ਤਰ੍ਹਾਂ ਤੁਸੀਂ ਪਸੰਦ ਕਰੋ, ਇਹ 'ਚ ਅਸੀਂ ਕਸ਼ਮੀਰੀ ਪਾਊਡਰ। ਇਹ ਵੀ ਠਾ ਹੋ ਗਿਆ ਜੀ। ਉਸ ਤੋਂ ਬਾਅਦ ਥੋੜਾ ਜਿਹਾ ਇਸ ਵਿੱਚ ਗਰਮ ਮਸਾਲਾ ਪਾ ਲਓ। ਅਸੀਂ ਹੋਰ ਕੋਈ ਮਸਾਲੇ ਨਹੀਂ ਪਾਵਾਂਗੇ ਕਿਉਂਕਿ ਅਸੀਂ ਲੈਮ ਦਾ ਟੇਸਟ ਦੇਣਾ ਹੈ, ਗਰਮ ਮਸਾਲੇ ਦਾ ਜਾਂ ਮਸਾਲਿਆਂ ਦਾ ਨਹੀਂ ਟੇਸਟ ਦੇਣਾ। ਅੱਛਾ, ਇਸ ਨੂੰ ਹੁਣ ਅਸੀਂ ਕਰ ਦਿਆਂਗੇ ਥੋੜਾ ਜਿਹਾ ਘਾਊ ਮਾਊ। ਲਵਲੀ ਜੁਬਲੀ। ਅਸੀਂ ਇਸ 'ਚ ਕਰਾਂਗੇ ਥੋੜਾ ਜਿਹਾ ਐਕਸਟਰਾ ਕਾਲੀ ਮਿਰਚ ਪਾਊਡਰ ਕਿ ਅਸੀਂ ਦਾਂਗੇ ਇਸ ਵਿੱਚ। ਇਹ ਵੀ ਟਵਿਸਟ ਹੈ ਇੱਕ। ਇਹ ਦੋਸਤੋ ਹੈਲਥ ਵਾਸਤੇ ਵੀ ਬਹੁਤ ਅੱਛੀ ਹੁੰਦੀ ਹੈ, ਗਲੇ ਛਲੇ ਵਾਸਤੇ। ਇਹ 'ਚ ਬਹੁਤ ਵਧੀਆ ਟੇਸਟ ਆਉਂਦਾ ਇਸ ਵਿੱਚ। ਤੇ ਇਹਨੂੰ ਵੀ ਥੋੜਾ ਅਸੀਂ ਕਰ ਲਾਂਗੇ ਮਿਕਸ। ਓਹ ਯਾਰ ਜੀ ਆ ਗਏ।
ਭਾਈ ਸਾਹਿਬ, ਅਜੇ ਬਣਿਆ ਨਹੀਂ ਯਾਰ।
ਨਾ ਨਾ, ਬਸ ਨੀਅਰਲੀ ਤਿਆਰ ਹੈ ਜੀ। ਇੱਕ ਸਟੈਪ ਤੇ ਤਿਆਰ ਹੈ, ਦੂਜਾ ਸਟੈਪ ਹੁਣ ਅਸੀਂ ਮੀਟ ਪਾਵਾਂਗੇ, ਸਭ ਕੁਝ ਰੈਡੀ ਹੈ।
ਓਹੋ। ਭਾਈ, ਤੁਸੀਂ ਖੜੇ ਮਸਾਲੇ ਕਿਉਂ ਨਹੀਂ ਪਾਏ ਯਾਰ?
ਆਹ ਤੂੰ ਚੰਗਾ ਸਵਾਲ ਪੁੱਛਿਆ। ਖੜੇ ਮਸਾਲੇ ਯਾਰ, ਪਤਾ ਕਿ ਮੈਂ ਨਾ ਜਦੋਂ ਬਣਾਉਂਦਾ ਸੀ ਲੋਕਾਂ ਵਾਸਤੇ ਜਾਂ ਕਸਟਮਰ ਵਾਸਤੇ ਫੂਡ, ਉਹ ਕਹਿੰਦੇ ਮੀਟ ਥੋੜਾ ਚੰਗਾ, ਮੂੰਹ 'ਚ ਸੀਡ ਆਉਂਦੇ ਆ ਜਾਂ ਕੋਈ ਪੱਤਾ ਆ ਜਾਂਦਾ ਹੈ, ਕਾਲੀ ਮਿਰਚ ਆ ਜਾਂਦੀ ਹੈ, ਉਹ ਕਾਲੀ ਇਲਾਚੀ ਸਮਝਦੇ ਆ ਕਿਰਕਰਾ ਹੋਇਆ।
ਹਾਂਜੀ। ਓਕੇ। ਕਈ ਵਾਰ ਯਾਰ ਕਾਲੀ ਇਲਾਚੀ ਆ ਜਾਂਦੀ ਹੈ ਮੂੰਹ 'ਚ ਜਾਂ ਲੌਂਗ ਆ ਜਾਂਦਾ ਹੈ ਨਾ, ਉਹ ਫਿਰ ਮਜ਼ਾ ਕਿਰਕਰਾ ਹੋ ਜਾਂਦਾ, ਮੀਟ ਦਾ ਸਵਾਦ ਆਉਂਦਾ ਤਾਂ ਹੈ ਪਰ ਕੁਰਕਰਾਪਨ ਆ ਜਾਂਦਾ।
ਇਸ ਕਰਕੇ ਥੋੜਾ ਜਿਹਾ ਅਸੀਂ ਸਾਰਾ ਕੁਝ ਧਨੀਆ ਸ਼ਨੀਆ ਪਾਊਡਰ ਸਾਰਾ ਮਿਕਸ ਕਰਕੇ ਅਸੀਂ ਉਹ ਪਾ ਲਈਦਾ।
ਅੱਛਾ ਜੀ, ਅੱਛਾ,
ਖੜੇ ਮਸਾਲੇ ਕੋਈ ਮੂੰਹ 'ਚ ਨਹੀਂ ਆਉਂਦੇ, ਇਸ ਕਰਕੇ ਖੜੇ ਮਸਾਲੇ ਨਹੀਂ ਪਾਈਦਾ।
ਓਕੇ ਓਕੇ, ਵਾਹ ਜੀ ਵਾਹ, ਮਜ਼ਾ ਆਉਣ ਵਾਲਾ ਫਿਰ।
ਮਸਾਲੇ ਆ ਥੋੜੇ ਪਾਓ, ਅਸੀਂ ਮਸਾਲੇ ਦਾ ਟੇਸਟ ਨਹੀਂ ਦੇਣਾ।
ਭਾਈ, ਉਹ ਟਵਿਸਟ ਦਾ ਕੀ ਕਰਨਾ?
ਟਵਿਸਟ ਵੀ ਥੋੜਾ ਠਾ ਕਰ ਦਿੰਦੇ ਆ। ਹਲ ਅਸੀਂ ਪੂਰਾ ਇੱਕਦਮ ਨਹੀਂ ਨਾ ਯਾਦ ਆਇਆ, ਹੁਣ ਟਵਿਸਟ ਖਵਾਵਾਂਗੇ ਥੋੜਾ ਜਿਹਾ।
ਅੱਛਾ, ਮੈਂ ਕਿਹਾ ਕਿਤੇ ਯਾਰ। ਓਹੋ ਹੋ,
ਟਵਿਸਟ ਤੋਂ ਬਾਅਦ ਅਸੀਂ ਠਾ ਬੱਕਰਾ ਇਹਨੂੰ।
ਉਹ ਮਜ਼ਾ ਆਣਾ ਤਾਂ ਭਾਜੀ ਪੂਰਾ।
ਹੈਲੋ ਯਾਰ ਜੀ, ਫਿਰ ਤੁਸੀਂ ਖੋਲੋ ਫਿਰ।
ਭਾਈ, ਸਪੈਸ਼ਲ ਲਿਆਏ ਲੱਗਦੇ ਆ ਤੁਸੀਂ।
ਯਾਰ ਜੀ ਸਭ ਕੁਝ ਦੇਸੀ, ਬੱਕਰਾ ਵੀ ਦੇਸੀ ਤੇ ਆ ਵੀ ਦੇਸੀ।
ਵਾਹ ਜੀ ਵਾਹ। ਹੁਣ ਇਹਦੀ ਖੋਲਾਂਗੇ ਆਪਾਂ ਸੀਲ, ਹਨਾ?
ਯਪ।
ਯੈਸ।
ਤੇ ਤੁਸੀਂ ਆਪਣੇ ਹੱਥਾਂ ਨਾਲ ਹੀ ਠਾ ਕਰੋ, ਸਾਰਾ ਨਾ ਪਾਣਾ ਕਿਤੇ ਬੱਕਰਾ ਭੱਜੇ ਯਾਰ।
ਨਹੀਂ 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 ਭਾਜੀ, ਬੱਕਰਾ ਨਹੀਂ ਭੱਜਣ ਦਿੰਦੇ, ਬੱਚਾ ਨਹੀਂ ਭੱਜਣ ਦਿੰਦੇ ਯਾਰ।
ਉਹਨੂੰ ਖਾਣਾ ਹੈ, ਟਾਈਮ ਬੱਚੇ ਵੀ ਉਡੀਕਦੇ ਆ, ਕਹਿੰਦੇ ਕਿੱਧਰ ਕਦੋਂ ਬਣੂਗਾ।
ਅੱਛਾ ਜੀ।
ਨਾ ਨਾ, ਇਹ ਚ ਪਾ ਦੋ, ਕਿਉਂਕਿ ਪਤਾ ਕੀ ਇਹਦੇ ਗੱਲ ਬਸ।
ਭਾਜੀ, ਇਹ ਤਾਂ ਗੁਲਾਬਾਂ ਦੀ ਖੁਸ਼ਬੂ ਆ ਰਹੀ ਹੈ, ਮੈਨੂੰ ਤਾਂ ਲੱਗਦਾ ਰੂਹ ਅਫਜ਼ਾ ਤਾਂ ਨਹੀਂ ਹੈ ਇਹਦੇ 'ਚ?
ਉਹ ਨਹੀਂ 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 ਯਾਰ, ਰੂਹ ਅਫਜ਼ਾ ਨਹੀਂ ਪਾਣਾ। ਅਸੀਂ ਦੋ ਦੋ ਦਫਾ ਤਾਂ ਪਾਵਾਂਗੇ ਕਿਉਂਕਿ ਕਈ ਪਹਿਲੇ ਪਾ ਦਿੰਦੇ ਆ, ਉਹਦਾ ਕੀ ਹੁੰਦਾ, ਉਹ ਉੱਡ ਜਾਂਦੀ ਹੈ ਤਾਂ ਫਲੇਵਰ ਨਹੀਂ ਰਹਿੰਦਾ।
ਹੋਰ ਫਿਰ ਤਾਂ ਰੂਹ ਅਫਜ਼ਾ ਲੱਗੀ ਜਾ ਰਿਹਾ ਯਾਰ। ਓਕੇ, ਆਪਾਂ ਫੜ ਕੇ ਰੱਖਾਂਗੇ ਭਾਜੀ, ਉੱਡਣ ਨਹੀਂ ਦਿੰਦੇ
ਅਸੀਂ ਨਾ ਨਾ ਨਾ, ਉਹ ਭਾਵੇਂ ਜਿੰਨਾ ਇਹ ਵੇ ਨਹੀਂ ਹੱਥ ਆਉਂਦੀ, ਥੋੜਾ ਜਿਹਾ ਪਾਵਾਂਗੇ ਹੁਣ।
ਭਾਜੀ। ਮਤਲਬ ਅੱਛਾ ਜੀ, ਲੋ ਜੀ ਫਿਰ
ਪਾਤਾ ਇੱਥੋਂ।
ਥੋੜਾ ਕਹਿੰਦੇ ਪਾ ਦੋ ਥੋੜਾ ਮੇਰੇ ਤੇ ਰੋੜ ਦੇ ਆ।
ਨਾ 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 ਨਾ, ਉਹ ਕੰਮ ਨਹੀਂ ਕਰਨਾ, ਰੋੜਨ ਹੋਣ ਵਾਲਾ ਬੜੀ ਕੀਮਤੀ ਹੈ ਯਾਰ। ਇਹ ਹੁਣ ਆ ਗਿਆ, ਇਹ 'ਚ ਹੁਣ ਫਾਈਨਲ ਟੱਚ ਦਾਂਗੇ ਇਹਨੂੰ ਇਹ ਚੀਜ਼ ਦਾ ਬਾਅਦ ਚੋਂ।
ਓਕੇ,
ਕਿਉਂਕਿ ਫਿਰ ਉਹ ਇਹਨੇ ਉੜ ਜਾਣਾ, ਇਹਨੇ ਹਲਕਾ ਜਿਹਾ।
ਲੋਕੀ ਪਾਣੀ ਪਾਉਂਦੇ ਨੇ, ਤੁਸੀਂ ਸ਼ਰਾਬ ਪਾਈ ਜਾਂਦੇ ਹੋ ਯਾਰ।
ਤਾਂ ਹੀ ਤਾਂ ਇਹਨੂੰ ਤੇ ਇਹੀ ਤਾਂ ਟਵਿਸਟ ਹੈ ਯਾਰ ਜੀ।
ਉਹ ਵੀ ਗੁਲਾਬੀ, ਮੈਨੂੰ ਤਾਂ ਐਂ ਲੱਗ ਰਿਹਾ ਜਿਵੇਂ ਗੁਲਾਬ ਜਲ ਦੀ ਖੁਸ਼ਬੂ ਨਹੀਂ ਆ ਰਹੀ।
ਇਹ ਗੁਲਾਬ ਜਲ ਹੀ ਹੈ ਯਾਰ ਜੀ, ਪਰ ਇਹ ਸਟਰੋਂਗ ਗੁਲਾਬ ਜਲ ਹੈ, ਦੇਸੀ ਗੁਲਾਬ ਜਲ। ਇਸ ਹਲਕਾ ਜਿਹਾ ਟਵਿਸਟ ਵੀ ਹੁੰਦਾ ਹੈ।
ਵਾਹ, ਵਾਹ, ਵਾਹ।
ਇਹ ਇੱਥੇ ਜਾਵੇ ਬੱਕਰੇ ਨੂੰ ਘੁਮਾਉਂਦੀ ਹੈ, ਇਹ ਇੱਧਰ ਜਾਵੇ ਤੇ ਬੰਦੇ ਨੂੰ ਘੁਮਾਉਂਦੀ ਹੈ।
ਅੱਛਾ, ਅੱਛਾ, ਹੁਣ ਦੇਖਦੇ ਆ ਭਾਜੀ, ਬੱਕਰਾ ਘੁੰਮਦਾ ਕਿ ਅਸੀਂ ਘੁੰਮਦੇ ਆ ਖਾ ਕੇ, ਠੀਕ ਹੈ ਨਾ?
ਬਸ ਦੇਖੋ।
ਚਲੋ ਫਿਰ ਤੁਸੀਂ ਬਣਾਓ ਫਟਾਫਟ।
ਅਸੀਂ ਪਾ ਦਾਂਗੇ ਬੱਕਰਾ। ਇਹ ਮਿਕਸ ਬੱਕਰਾ ਹੈ, ਚਾਪਾਂ ਸ਼ਾਪਾਂ ਸਾਰਾ ਕੁਝ ਠਾ ਅੰਦਰ ਤੇ ਕਮ ਜਲੰਧਰ। ਇਹਨੂੰ ਅਸੀਂ ਥੋੜਾ ਜਿਹਾ ਠਾ ਕਰ, ਹੁਣ ਅਸੀਂ ਇਹ ਬੱਕਰੇ ਨੂੰ ਮਸਾਲੇ ਵਿੱਚ ਘੋਮੂ ਕਰ ਦੇਣਾ। ਇਹਨੂੰ ਅਸੀਂ ਸਲੋ ਹੀਟ, ਪਹਿਲੇ ਥੋੜਾ ਜਿਹਾ ਹਲਕਾ ਹਾਈ ਹੀਟ ਤੇ ਰੱਖਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਸਕੂਨ ਨਾਲ ਬਣਨ ਦਾਂਗੇ। ਇਹਨੂੰ ਕਹਾਂਗੇ ਸਕੂਨ ਚ ਤੂੰ ਮਸਾਲੇ ਨਾਲ ਘੁੰਮ ਹੋ ਜਾ। ਜਦੋਂ ਘੁੰਮ ਹੋਵੇਗਾ ਸਲੋ, ਜਦੋਂ ਅਸੀਂ ਬਣਾਉਂਦੇ ਨਾ ਕੁੱਕਰ ਵਿੱਚ, ਉਦੋਂ ਹੋ ਜਾਂਦਾ ਹੈ, ਆਹ ਆਲੂ ਬਣ ਜਾਂਦਾ ਹੈ। ਅਸੀਂ ਰੱਖਣਾ ਹੈ 95% ਕੁੱਕ ਰੱਖਣਾ ਹੈ। ਥੋੜਾ ਖਾਣ ਦਾ ਮਜ਼ਾ ਤਾਂ ਹੋਵੇ ਵੀ ਬੱਕਰਾ ਖਾ ਰਹੇ ਹਾਂ ਭਾਈ, ਕੋਈ ਦੰਦਾਂ ਨੂੰ ਵੀ ਵਰਜਿਸ਼ ਦਿਓ, ਐਸੀ ਵੈਸੀ ਗੱਲ ਨਹੀਂ। ਇਹਨੂੰ ਅਸੀਂ ਸਲੋ ਹੀਟ ਤੇ ਰੱਖਾਂਗੇ, ਸਾਰਾ ਮਸਾਲਾ ਇਹਦੇ ਅੰਦਰ ਜਾਏਗਾ। ਫਿਰ ਜਦੋਂ ਤੁਸੀਂ ਇੱਕ ਇੱਕ ਪੀਸ ਖਾਓਗੇ, ਤੁਸੀਂ ਕਹੋਗੇ, "ਓਹ ਹੋ ਹੋ, ਮਹਾਰਾਣੀ ਸਾਹਿਬ ਦਾ ਮਜ਼ਾ ਹੀ ਆ ਗਿਆ।" ਤੁਸੀਂ ਲੈਮ ਨੂੰ ਭੁੱਲ ਜਾਣਾ, ਫਿਰ ਮਹਾਰਾਣੀ ਨੂੰ ਯਾਦ ਕਰਨਾ ਹੈ। ਲੋ ਜੀ, ਸਾਡਾ ਬੱਕਰਾ ਹੋ ਗਿਆ ਘਾਊ ਮਾਊ। ਇਹਨੂੰ ਹੁਣ ਅਸੀਂ ਕੀ ਕਰਾਂਗੇ, ਮਿਕਸ ਵੀ ਹੋ ਗਿਆ, ਸਭ ਕੁਝ ਹੋ ਗਿਆ। ਹੁਣ ਇਹਨੂੰ ਕੀ ਕਰਾਂਗੇ, ਗੈਸ ਨੂੰ ਕਰਾਂਗੇ ਸਲੋ, ਇਹਦੇ ਉੱਪਰ ਲਾ ਦਾਂਗੇ ਅੱਧੇ ਘੰਟੇ ਵਾਸਤੇ ਢੱਕਣ। ਤੇ ਤੁਸੀਂ ਜੋ ਠਾ ਕਰਨਾ ਤੁਸੀਂ ਕਰ ਸਕਦੇ ਹੋ, ਹੈਵੀ। ਜੀ ਦੋਸਤੋ, ਹੁਣ ਅਸੀਂ ਇਹਨੂੰ ਚੈੱਕ ਕਰ ਲਾਂਗੇ ਸਾਡਾ ਲੈਮ ਕਿੱਥੇ ਤੱਕ ਪਹੁੰਚਿਆ। ਦੇਸੀ ਘਿਓ ਦੀ ਖੁਸ਼ਬੂ ਤੇ ਕਮਾਲ ਹੀ ਕਰ ਰਹੀ ਹੈ। ਇਹਨੂੰ ਥੋੜਾ ਟੇਸਟ ਕਰ ਦੱਸਾਂਗੇ। ਲੈਮ ਨੇ ਤਾਂ ਯਾਰ ਜੀ ਬੱਕਰੇ ਨੇ ਪਾਣੀ ਛੱਡਤਾ। ਇਹਨੂੰ ਇਸੀ ਬੱਕਰੇ ਵਿੱਚ ਦੇਖ ਲਓ ਤੁਸੀਂ, ਇੰਨਾ ਸਾਡਾ ਆਇਲ ਨਹੀਂ ਹੈਗਾ ਵੀ ਹੈਲਥੀ ਬਣ ਰਿਹਾ ਹੈਗਾ। ਇਸ 'ਚ ਅਸੀਂ ਜ਼ਿਆਦਾ ਬਟਰ ਨਹੀਂ ਪਾਇਆ, ਦੇਸੀ ਘਿਓ ਨਹੀਂ ਪਾਇਆ ਵੀ ਪੂਰਾ ਪੂਰਾ ਆਇਲ ਹੋ ਜੇ ਤੇ ਸਾਨੂੰ ਹੈਲਥ ਵਾਈਜ਼ ਵੀ ਪਰੇਸ਼ਾਨੀ ਆਵੇ। ਇਹ ਦੇਖੋ, ਅਜੇ ਹੋ ਰਿਹਾ, ਅਸੀਂ ਇਹਨੂੰ ਦੁਬਾਰਾ ਅਸੀਂ ਕਵਰ ਕਰ ਦਾਂਗੇ, ਇਹਨੂੰ ਹੋਣ ਦਿਆਂਗੇ। ਅਜੇ ਪੂਰਾ ਟਾਈਮ ਨਹੀਂ ਹੋਇਆ। ਇਹ ਠਾ ਅੰਦਰ। ਲੋ ਦੋਸਤੋ, ਟਾਈਮ ਆ ਗਿਆ, ਇਹਨੂੰ ਖੋਲ ਕੇ ਦੇਖੀਏ ਵੀ ਕੀ ਸਾਡਾ ਲੈਮ ਕੀ ਕਹਿ ਰਿਹਾ ਹੈਗਾ। ਇਹਨੂੰ ਮਾੜਾ ਹਿਲਾ ਲਓ, ਇਹਦੀ ਸਟੀਮ ਨਿਕਲ ਜਾਣੀ, ਨਹੀਂ ਤਾਂ ਤੁਹਾਡਾ ਹੱਥ ਹੈਪੀ ਬਰਥਡੇ। ਆਹ ਦੇਖੋ, ਇਹ ਅਖੀਰਲੇ ਪੜਾਅ ਤੇ ਪਹੁੰਚ ਗਿਆ। ਅਸੀਂ ਥੋੜਾ ਗੈਸ ਕਰਾਂਗੇ ਉੱਚੀ। ਇਹ ਤੇਰੇ ਤੇ ਹੁਣ ਇਹਨੂੰ ਦਾਂਗੇ, ਥੋੜਾ ਭੁੰਨਾਂਗੇ ਇਹਨੂੰ, ਇਹਦੀ ਜਿਹੜੀ ਰਹਿੰਦੀ ਖੂੰਹਦੀ ਕਸਰ ਨਾ ਆਪਾਂ ਕੱਢ ਦੇਣੀ ਹੈ। ਇਹਨੂੰ ਥੋੜਾ ਭੁੰਨ ਕੇ ਨਾਈਸਲੀ, ਜਦ ਤੱਕ ਇਹਦਾ ਬਟਰ ਛੜਾਇਆ ਦੇਖ ਲਓ। ਇਹ 'ਚ ਕੋਈ ਐਕਸਟਰਾ ਤੇਲ ਨਹੀਂ, ਕੋਈ ਬਟਰ ਨਹੀਂ ਐਕਸਟਰਾ, ਕੋਈ ਦੇਸੀ ਘਿਓ ਐਕਸਟਰਾ ਨਹੀਂ ਹੈਗਾ। ਥੋੜਾ ਹੈਲਥੀ ਤੇ ਨਾਈਸ। ਇਹਦਾ ਤੁਸੀਂ ਟੇਸਟ ਵੀ ਚੇਂਜ ਕਰ ਸਕਦੇ ਹੋ। ਜੇ ਤੁਹਾਨੂੰ ਮਿਠਾਸ ਥੋੜਾ ਚਾਹੀਦੀ ਹੈ, ਤੁਸੀਂ ਹਲਕਾ ਜਿਹਾ ਨਾ ਗ੍ਰਾਈਂਡ ਕਰਕੇ ਇਹ 'ਚ ਸੌਂਫ ਪਾਓ ਨਾ, ਉਹ ਡਿਫਰੈਂਟ ਫਲੇਵਰ ਹੋ ਜਾਏਗਾ ਆਪਣਾ ਦੇਸੀ ਲੈਮ।
ਲੋ ਜੀ ਦੋਸਤੋ ਤੇ ਯਾਰੋ ਤੇ ਮਿੱਤਰੋ, ਲੈਮ ਸਾਡਾ ਗਿਆ ਭੁੰਨ, ਬੱਕਰਾ ਭੁੰਨ ਗਿਆ। ਇਹ 'ਚ ਹੁਣ ਅਸੀਂ ਐਡ ਕਰ ਦਾਂਗੇ ਥੋੜਾ ਜਿਹਾ ਪਾਣੀ। ਓਹ ਹੋ ਹੋ, ਸਿਜਲੀ ਸਿਜਲੀ ਥੋੜਾ ਐਕਸਟਰਾ ਹੋ ਜਾਏ, ਕੋਈ ਚੱਕਰ ਨਹੀਂ, ਬਾਅਦ ਚ ਘੋ ਹੋ ਜਾ। ਹਾਂਜੀ, ਪਰ ਪਾਣੀ ਇੱਕ ਗੱਲ ਭੁੱਲ ਗਏ, ਪਾਣੀ ਤੁਸੀਂ ਪਾਣਾ ਗਰਮ। ਠੰਡਾ ਪਾਣੀ ਪਾਓਗੇ ਤੇ ਲੈਮ ਨੂੰ ਥੋੜੀ ਗੁੱਸਾ ਹੋ ਜਾਏਗਾ, ਉਹ ਕਹਿੰਦਾ ਮੈਨੂੰ ਗਰਮ ਤੁਸੀਂ ਠੰਡਾ ਕਰਤਾ, ਇਹ ਨੋ ਗੁੱਡ ਹੈ। ਲੋ ਜੀ, ਪਾਣੀ ਵੀ ਪਾਤਾ ਹੈ ਤੇ ਨੀਅਰਲੀ ਡਨ ਹੈ। ਇਹ 'ਚ ਅਸੀਂ ਹੁਣ ਫਾਈਨਲ ਵੀ ਟੱਚ ਦਾਂਗੇ, ਮਾਮੂਲੀ ਮੂਲੀ ਇਹ 'ਚ ਦਾਂਗੇ। ਪਹਿਲੇ ਤਾਂ ਐਂਡ 'ਚ ਪਾਣੀ ਗ੍ਰੀਨ ਚਿਲੀ, ਇਹਦਾ ਫਲੇਵਰ ਹੀ ਡਿਫਰੈਂਟ ਹੁੰਦਾ। ਜਦੋਂ ਗ੍ਰੀਨ ਚਿਲੀ ਐਂਡ 'ਚ ਪਾਓ ਨਾ, ਬਹੁਤ ਫਲੇਵਰ ਹੈ। ਪਹਿਲੇ ਪਾਓਗੇ, ਇਹਦਾ ਫਲੇਵਰ ਠਾ ਹੋ ਜਾਏਗਾ। ਇਹ ਪਾਤੀ ਗ੍ਰੀਨ ਚਿਲੀ ਤੇ ਨਾਲ ਹੀ ਥੋੜਾ ਜਿਹਾ ਟਵਿਸਟ ਹੋਰ। ਜੇ ਪਹਿਲੇ ਪਾ ਦੇ ਯਾਰ ਤੇ ਬੱਕਰੇ ਨੇ ਜਾਣਾ ਸੀ ਭੱਜ, ਤੇ ਭਾਈ ਇੰਨਾ ਭੱਜਣ ਨਹੀਂ ਹੁੰਦਾ ਅੱਜ ਕੱਲ੍ਹ, ਗਿੱਟਿਆਂ 'ਚ ਕਿੰਨੀ, ਗੋਡਿਆਂ 'ਚ ਇੰਨਾ ਜਾਨ ਕੋਈ ਨਹੀਂ ਕਿ ਭੱਜਣ ਹੋਵੇ। ਲੋ ਜੀ, ਸਾਡਾ ਲੈਮ ਬੱਕਰਾ ਤੇ ਗੋਸ਼ਤ, ਜਿਹਨੂੰ ਅਸੀਂ ਪਾਕਿਸਤਾਨੀ ਲੈਂਗੁਏਜ ਗੋਸ਼ਤ ਕਹਿੰਦੇ ਹਾਂ, ਉਹ ਰੈਡੀ ਹੈ। ਤੇ ਹੁਣ ਤੁਹਾਡੇ ਰਣਜੀਤ ਸਿੰਘ ਜੱਗੀ ਨੂੰ ਬੁਲਾਵਾਂਗੇ, ਉਹ ਟੇਸਟ ਕਰਨਗੇ ਤੇ ਸਾਨੂੰ ਨੰਬਰ ਦੇਣਗੇ ਵੀ ਉਹ ਸਾਡੇ ਇਹ ਗੋਸ਼ਤ ਬਾਰੇ, ਬੱਕਰੇ ਬਾਰੇ ਵਿਦ ਦੇਸੀ ਘਿਓ ਦੇ ਨਾਲ ਬਣਾਇਆ ਗਿਆ ਜੋ, ਉਹ ਕਿਵੇਂ ਬਣਿਆ। ਆ ਜਾਓ ਜੀ ਜੱਗੀ ਭਾਜੀ, ਆ ਜਾਓ ਹੁਣ, ਨਖਰੇ ਨਾ ਕਰੋ, ਲੈਮ ਤਿਆਰ ਹੈ।
ਹਾਂਜੀ ਹਾਂਜੀ, ਉਹ ਭਾਜੀ, ਉਹ ਭਾਜੀ ਖੁਸ਼ਬੂਆਂ ਇੰਨੀਆਂ ਆ ਰਹੀਆਂ ਨਾ, ਮੇਰੇ ਤੋਂ ਰੁਕਿਆ ਨਹੀਂ ਜਾ ਰਿਹਾ ਸੀ।
ਮੈਨੂੰ ਪਤਾ ਤੁਸੀਂ ਥੋੜਾ ਨਾਰਾਜ਼ ਹੋ ਗਏ ਹੋ ਤੇ ਮੈਂ ਉਹ ਤਾਂ ਕਿ ਹੁਣ ਇਦਾਂ ਨਹੀਂ ਨਾ ਕਰ ਸਕਦੇ।
ਤੁਸੀਂ ਬੜੀ ਲੇਟ ਬੁਲਾਇਆ ਮੈਨੂੰ ਯਾਰ ਤੁਸੀਂ। ਓ ਹੋ ਹੋ ਭਾਜੀ, ਸਵਾਦ ਆ ਗਿਆ ਭਾਜੀ, ਅੱਜ ਤਾਂ ਮਜ਼ਾ ਆ ਜਾਏਗਾ।
ਇਹ ਦੇਖੋ ਕੋਈ, ਦੇਖੋ ਜੀ ਕੋਈ ਪਾਓ ਪਲੇਟ 'ਚ ਆਪਣਾ ਪਸੰਦਾ ਪੀਸ,
ਬੱਕਰਾ ਮਹਾਰਾਣੀ, ਹਾਂ ਹਾਂ, ਮਜ਼ਾ ਆ ਜਾਏਗਾ ਭਾਜੀ ਅੱਜ ਤਾਂ।
ਇਹ 'ਚ ਆਪਣਾ ਪੀਸ ਪਾਓ ਮਨਸੀ ਦਾ ਜੋ ਤੁਹਾਨੂੰ ਪਸੰਦ ਹੈ ਤੇ ਠਾ ਕਰੋ।
ਓਹੋ ਭਾਜੀ, ਓਹੋ, ਆਹ ਦੇਖੋ ਜੀ, ਬੋਨ ਵਾਲਾ ਪੀਸ ਪਾਵਾਂਗੇ ਆਪਾਂ ਪਹਿਲੇ ਤਾਂ।
ਯਾਰ ਟਰਾਈ ਕਰੋ ਭਾਜੀ, ਕੋਈ ਚੱਕਰ ਹੀ ਕੋਈ ਨਹੀਂ।
ਨਹੀਂ ਭਾਜੀ, ਐਨ ਮਜ਼ਾ ਆ ਜਾਏਗਾ ਤਾਂ ਭਾਜੀ।
ਇਹ ਤਾਂ ਗੋਰਿਆਂ ਨੂੰ ਖਵਾਉਣਾ ਨਾ, ਗੋਰੇ ਕਹਿੰਦੇ ਬੋਨ ਵਾਲਾ ਚਾਹੀਦਾ, ਹੱਡੀ ਵਾਲਾ।
ਅੱਛਾ ਹੋਰ ਭਾਜੀ, ਅੱਜ ਤਾਂ ਸਵਾਦ ਹੀ ਆਏਗਾ ਪੂਰਾ, ਐਨ ਨਜ਼ਾਰਾ ਆ ਜਾਣਾ ਭਾਜੀ।
ਮੈਂ ਕਿਹਾ ਤੁਹਾਨੂੰ ਪਹਿਲੇ ਬਹਿ ਕਹਿ ਬੈਠਾ, ਸਵਾਦ ਨਾ ਆਇਆ ਤੇ ਪੈਸੇ ਵਾਪਸ ਜਿਹੜੇ ਤੁਸੀਂ ਦਿੱਤੇ ਹੈ।
ਭਾਜੀ ਗਰੇਵੀ ਆ। ਅੱਛਾ ਜੀ ਭਾਜੀ, ਓ ਹੋ ਹੋ। ਲੋ ਜੀ, ਗਰਮ ਬਹੁਤ ਹੈ, ਇਹਨੂੰ ਬਾਅਦ ਚ ਕਰਾਂਗੇ ਟੇਸਟ।
ਜੀ ਜੀ,
ਤੇ ਇਹ ਨੇ ਭਾਈ ਸਾਹਿਬ ਮੇਰੇ, ਜੋ ਕਿ ਇੰਗਲੈਂਡ ਤੋਂ ਆਏ ਨੇ ਤੇ ਮੈਨੂੰ ਸਪੈਸ਼ਲ ਇਹਨਾਂ ਨੇ ਲੈਮ ਕੜੀ ਬਣਾਉਣੀ ਸਿਖਾਈ ਹੈ, ਉਹ ਵੀ ਟਵਿਸਟ ਵਾਲੀ। ਤੇ ਖਾ ਕੇ ਦੇਖਦੇ ਹਾਂ, ਇਹਨਾਂ ਨੇ ਸਪੈਸ਼ਲ ਬਣਾਈ ਹੈ ਮੇਰੇ ਵਾਸਤੇ। ਹਾਏ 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 ਭਾਜੀ, ਮਟਨ ਗਲ ਗਿਆ ਚੰਗੀ ਦਾ ਭਾਈ। ਭਾਈ ਨਜ਼ਾਰਾ ਆ ਗਿਆ ਯਾਰ।
ਵੀ ਪੈਸੇ ਦੇਣ ਦੀ ਲੋੜ ਤਾਂ ਨਹੀਂ ਹੈਗੀ?
ਨਾ ਨਾ ਭਾਈ, ਪੈਸੇ ਵਸੂਲ ਹੈ ਤੇ ਬਹੁਤ ਵਧੀਆ ਭਾਜੀ।
ਅੱਛਾ,
ਤੇ ਭਾਈ ਤੁਸੀਂ ਹੋਰ ਕੁਝ ਵੀ ਬਣਾ ਕੇ ਖਵਾਓ ਯਾਰ ਮੇਰੀ।
ਆਫ ਕੋਰਸ, ਆਫ ਕੋਰਸ, ਕਿਉਂ ਨਹੀਂ, ਜਦ ਤੱਕ ਮੈਂ ਇੱਥੇ ਹਾਂ ਭਾਜੀ ਯਾਰ, ਤੁਹਾਨੂੰ ਹਰ ਰੋਜ਼ ਡਿਫਰੈਂਟ ਖਵਾਵਾਂਗਾ, ਡਿਫਰੈਂਟ। ਰੋਜ਼ ਇਹ ਨਹੀਂ ਰੋਜ਼ ਮਸਾਲੇ ਵਾਲੀ।
ਓ ਯਾਰ ਤੁਸੀਂ ਵੀ ਖਾਓ ਯਾਰ, ਬਹੁਤ ਸਵਾਦ ਬਣਿਆ ਭਾਜੀ।
ਮੈਂ ਥੋੜਾ ਬਾਅਦ ਠਾ ਕਰਦਾ ਹੈਗਾ।
ਮੈਂ ਰੈੱਡ ਚਿਲੀ, ਥੋੜ੍ਹੀ ਜਿਹੀ ਗ੍ਰੀਨ ਚਿਲੀ, ਭਾਈ ਲਾਜਵਾਬ। ਹੁਣ ਵੇਟ ਨਹੀਂ ਹੋ ਰਹੀ ਭਾਜੀ, ਮੇਰਾ ਮਨ ਕਰ ਰਿਹਾ ਹੁਣੇ ਮੈਂ ਚੱਲਿਆ ਇਹਨੂੰ ਲੈ ਕੇ। ਤੁਸੀਂ ਵੀ ਆ ਜਾਓ।
ਮੈਨੂੰ ਵੀ ਨਾਲ ਲੈ ਜਾ ਯਾਰ।
ਆਓ ਯਾਰ, ਚੱਲੀਏ ਆਪਾਂ, ਖਾਈਏ ਪੀਏ ਮਜ਼ੇ ਨਾਲ। ਆ ਜਾਓ।
ਦੋਸਤੋ, ਅਰੇ ਨੇ ਮੈਨੂੰ ਇੱਕ ਚੱਕ ਲੈਂਦੇ ਯਾਰ।
ਓ ਯਾਰ।
ਨਾ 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 ਨਾ, ਨਾ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਚੱਕ ਲੈਂਦੇ।